ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਉਮੀਦ ਹੈ ਠੀਕ ਠਾਕ ਹੋਵੋਗੇ। ਅੱਜ ਵੀ ਆਪਾਂ ਤੁਹਾਡੇ ਲਈ Border Security Force BSF ਦੀ ਭਰਤੀ ਲੈ ਕੇ ਆਏ ਹਾਂ, ਜੋ ਕਿ 10ਵੀਂ ਪਾਸ ਮੁੰਡੇ ਤੇ ਕੁੜੀਆਂ ਦੋਨੋਂ ਅਪਲਾਈ ਕਰ ਸਕਦੇ ਨੇ। ਤੇ ਆਖਰੀ ਮਿਤੀ ਬਈ ਇਹਨਾਂ ਦੀ 4/11/2025 ਹੈ ਤੇ ਕੁੱਲ ਪੋਸਟਾਂ ਨੇ ਬਈ ਜਿਹੜੀਆਂ 391 ਨੇ। ਇਹ ਬਈ ਜਿਹੜੀ ਭਰਤੀ ਹੈ ਆਪਣੀ CONSTABLE GERENAL DUTY ਦੀ ਰਹਿਣ ਵਾਲੀ ਹੈ ਤੇ SPORTS QOUTA ਵਾਲਿਆਂ ਨੂੰ ਇਹਦੇ ਵਿੱਚ ਪਹਿਲ ਦੇ ਆਧਾਰ ਤੇ ਵਿਚਾਰਿਆ ਜਾਊਗਾ, ਠੀਕ ਹੈ। ਤੇ ਉਮਰ ਦੀ ਸੀਮਾ ਬਈ ਜਿਹੜੀ 18 ਤੋਂ 23 ਸਾਲ ਹੈ ਤੇ SCBC ਨੂੰ ਜੋ ਛੋਟ ਹੁੰਦੀ ਹੈ ਬਈ ਉਹ ਇਸ ਪੋਸਟ ਦੇ ਵਿੱਚ ਮਿਲੂਗੀ। ਸੋ ਸਾਰੇ ਆਪਣੀ ਬਈ ਐਲੀਜੀਬਿਲਟੀ ਹੈ ਜਿਹੜੀ ਚੈੱਕ ਕਰਕੇ ਇਸ ਪੋਸਟ ਨੂੰ ਜ਼ਰੂਰ ਭਰਿਓ। ਹੁਣ ਇੱਕ ਨਿਗਾਹ ਬਈ ਆਪਾਂ ਇਸ ਦੇ ਨੋਟੀਫਿਕੇਸ਼ਨ ਦੇ ਉੱਤੇ ਮਾਰ ਲੈਂਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ ਕੰਪਨੀ ਦਾ ਨਾਮ ਸੀਮਾ ਸੁਰੱਖਿਆ ਬਲ BSF ਤੇ CONSTABLE GERENAL DUTY ਦੀ ਭਰਤੀ ਹੈ, ਜਿਵੇਂ ਕਿ ਤੁਹਾਨੂੰ ਦੱਸ ਹੀ ਚੁੱਕਿਆ ਮੈਂ। 391 ਪੋਸਟਾਂ ਨੇ। ਜਿਹੜਾ ਪੇ ਸਕੇਲ ਹੈ ਬਈ ਉਹ 21,700 ਤੋਂ 69,100 ਰੁਪਏ ਤੱਕ ਦਾ ਰਹਿਣ ਵਾਲਾ ਹੈ। 10ਵੀਂ ਪਾਸ ਦੀ ਇਹ ਪੋਸਟ ਹੈ। 18 ਤੋਂ ਬਈ 23 ਸਾਲ ਤੱਕ ਦੀ ਇਹਦੀ ਉਮਰ ਹੈਗੀ ਤੇ 16/10/2025 ਤੋਂ ਇਹ ਭਰਤੀ ਜਿਹੜੀ ਸਟਾਰਟ ਹੋ ਚੁੱਕੀ ਹੈ ਤੇ 4/11/2025 ਇਹਦੀ ਲਾਸਟ ਡੇਟ ਹੈ। ਤੇ ਅਫੀਸ਼ੀਅਲ ਵੈਬਸਾਈਟ ਬਈ bsf.gov.in ਇਹਦੀ ਅਫੀਸ਼ੀਅਲ ਵੈਬਸਾਈਟ ਹੈ। ਜਿਵੇਂ ਕਿ ਤੁਹਾਨੂੰ ਦੱਸਿਆ ਸੀ ਬਈ ਮੈਂ, ਦੇਖੋ, SPORTS QOUTA ਅਧੀਨ ਗਰੁੱਪ ਸੀ ਵਿੱਚ CONSTABLE GERENAL DUTY 391, SPORTS QOUTA ਵਾਲਿਆਂ ਨੂੰ ਇਹਦੇ ਵਿੱਚ ਪਹਿਲ ਹੈ ਬਈ। ਯੋਗਤਾ ਦੇਖੋ ਲਿਖੀ ਹੋਈ ਹੈ, ਯੋਗਤਾ ਮਾਪਦੰਡ: ਮਾਨਤਾ ਪ੍ਰਾਪਤ ਬੋਰਡ ਤੋਂ ਮੈਟ੍ਰਿਕ ਜਾਂ ਇਸ ਦੇ ਬਰਾਬਰ ਦੀ ਪ੍ਰੀਖਿਆ, ਯਾਨੀ ਕਿ 10ਵੀਂ, ਤੇ ਇਸ਼ਤਿਹਾਰ ਦੀ ਸਮਾਪਤੀ ਮਿਤੀ ਤੋਂ ਕਹਿੰਦਾ ਪਹਿਲੇ ਪਿਛਲੇ 2 ਸਾਲਾਂ ਦੌਰਾਨ ਬਈ ਜਿਹੜੇ ਵੀ ਮੰਨ ਕੇ ਚੱਲੋ ਜਿਵੇਂ ਹੁਣ ਅੱਜ ਆਇਆ, ਮੰਨ ਲਓ 23 ਤੱਕ ਦੇ 2 ਸਾਲਾਂ ਦੇ ਵਿੱਚ ਵਿੱਚ ਬੰਦੇ ਨੇ ਪੈਰਾ ਦੀਆਂ ਇੱਕ ਗੇਮਾਂ ਹੁੰਦੀਆਂ ਨੇਗੀਆਂ, ਉਹਦੇ ਵਿੱਚ ਮੁਕਾਬਲੇ 'ਚ ਚਾਹੇ ਤਾਂ ਹਿੱਸਾ ਲਿਆ ਹੋਵੇ ਜਾਂ ਕੋਈ ਤਗਮਾ ਜਿੱਤਿਆ ਹੋਵੇ, ਉਹਨਾਂ ਖਿਡਾਰੀਆਂ ਨੂੰ ਹੀ ਵਿਚਾਰਿਆ ਜਾਵੇਗਾ। ਇਹਨਾਂ ਨੇ ਸਾਫ਼ ਲਿਖਿਆ ਵੀ ਇਹ, ਠੀਕ ਹੈ, ਇਹ ਆਪਣਾ ਦੇਖ ਕੇ ਭਰਿਓ। ਸੋ ਬਾਕੀ ਉਮਰ ਤੇ ਉਚਾਈ ਆ ਥੋੜ੍ਹਾ ਜਿਹਾ ਮਾਪਦੰਡ ਨੇ ਜਿਹੜੇ ਆਪਣੇ ਫਿਜ਼ੀਕਲ ਦੇ ਹੋਣੇ ਚਾਹੀਦੇ ਨੇ। ਮਰਦਾਂ ਲਈ ਬਈ 170 ਸੈਂਟੀਮੀਟਰ ਕੱਦ ਤੇ ਔਰਤਾਂ ਲਈ 157 ਸੈਂਟੀਮੀਟਰ। ਤੇ ਛਾਤੀ ਬਈ ਪੁਰਸ਼ਾਂ ਦੁਆਰਾ ਕੋਲੋਂ ਮਾਪ ਲਿਆ ਜਾਂਦਾ ਛਾਤੀ ਦਾ, ਮਤਲਬ ਬਿਨਾਂ ਫੈਲਾਏ 80 ਸੈਂਟੀਮੀਟਰ ਹੋਣੀ ਚਾਹੀਦੀ ਹੈ ਤੇ ਫੈਲਾ ਕੇ ਬਈ 5 ਸੈਂਟੀਮੀਟਰ ਫੈਲਾਉਣੀ ਹੁੰਦੀ ਹੈ। ਭਾਰ ਬਈ ਆਪਣਾ ਡਾਕਟਰੀ ਮਿਆਰਾਂ ਦੇ ਅਨੁਸਾਰ ਤੁਸੀਂ ਆਪਣਾ ਨੈੱਟ 'ਤੇ ਕੱਢ ਕੇ ਦੇਖ ਲਿਓ, ਉਹਦੇ ਅਨੁਸਾਰ ਹੀ ਹੋਣਾ ਚਾਹੀਦਾ। ਜਿਵੇਂ ਕਿ ਉਹ ਚਾਰਟ ਬਣਿਆ ਹੁੰਦਾ ਵੀ ਉਮਰ ਦੇ ਹਿਸਾਬ ਨਾਲ ਵੀ ਇੰਨਾ ਭਾਰ ਇੰਨਾ ਹਾਈਟ ਦੇ ਅਨੁਸਾਰ ਹੋਣਾ ਚਾਹੀਦਾ, ਇਹਨਾਂ ਨੇ ਉਹ ਚੀਜ਼ ਲਿਖੀ ਹੋਈ ਹੈ।
ਤੇ ਤਨਖਾਹ ਬਾਰੇ ਬਈ ਆਪਾਂ ਪਹਿਲਾਂ ਉੱਪਰ ਦੇਖ ਚੁੱਕੇ ਹਾਂ। ਤੇ ਇਹਦੀ ਜਿਹੜੀ ਫੀਸ ਹੈਗੀ, ਉਹ ਜਨਰਲ ਤੇ OBC ਲਈ 159 ਰੁਪਏ ਹੈਗੀ ਤੇ SC ਲਈ ਇਹਦੀ ਕੋਈ ਫੀਸ ਨਹੀਂ ਹੈਗੀ ਬਈ, ਹੈ ਨਾ। ਸਿਰਫ ਤੁਸੀਂ ਕੈਫੇ ਵਾਲੇ ਨੂੰ ਭਰਨ ਦੀ ਫੀਸ ਦੇਣੀ ਹੈ। ਤੇ ਆਖਰੀ ਮਿਤੀ ਹੈ ਜਿਹੜੀ ਬਈ 4/11/2025 ਹੈਗੀ। ਚੋਣ ਦੀ ਪ੍ਰਕਿਰਿਆ ਦੀ ਜਿਹੜੀ ਵਿਧੀ ਹੈ ਬਈ, ਉਮੀਦਵਾਰ ਦੁਆਰਾ ਕਹਿੰਦਾ ਅਪਲੋਡ ਕੀਤੇ ਗਏ ਆਨਲਾਈਨ ਅਰਜ਼ੀ ਫਾਰਮਾਂ ਅਤੇ ਸਰਟੀਫਿਕੇਟਾਂ ਦੀ ਕਾਪੀ ਦੀ ਜਿਹੜੀ ਜਾਂਚ ਕੀਤੀ ਜਾਵੇਗੀ। ਜੇਕਰ ਇਹ ਸਹੀ ਪਾਏ ਜਾਂਦੇ ਨੇ ਤਾਂ ਘੱਟੋ ਘੱਟ ਯੋਗਤਾ ਪ੍ਰਾਪਤ 12 ਅੰਕ ਪ੍ਰਾਪਤ ਕਰਨ ਵਾਲੇ ਉਮੀਦਵਾਰਾਂ ਸਾਰੇ ਵਰਗ ਜਨਰਲ, SC, ST, OBC ਨੂੰ ਭਰਤੀ ਪ੍ਰਕਿਰਿਆ ਵਿੱਚ ਸ਼ਾਮਲ ਹੋਣ ਲਈ ਆਨਲਾਈਨ ਦਾਖਲਾ ਕਾਰਡ ਨੇ ਜਿਹੜੇ ਜਾਰੀ ਕੀਤੇ ਜਾਣਗੇ। ਤੇ ਦਸਤਾਵੇਜ਼ਾਂ ਦੀ ਭੌਤਿਕ ਤਸਦੀਕ, ਮਤਲਬ ਬਈ ਸਾਰੇ ਅਟੈਸਟਡ ਹੋਣੇ ਚਾਹੀਦੇ ਨੇ ਤੁਹਾਡੇ ਜਿਹੜੇ ਦਸਤਾਵੇਜ਼ ਹੁੰਦੇ ਨੇ, ਜਿਵੇਂ ਆਪਾਂ ਕਿਸੇ ਟੀਚਰ ਤੋਂ, ਪ੍ਰਿੰਸੀਪਲ ਤੋਂ ਕਰਾਉਣੇ ਨੇ ਸਕੂਲ ਦੇ ਤੋਂ, ਜਾਂ ਆਪਣਾ ਕਿਸੇ ਹੋਰ ਗਜ਼ਟਿਡ ਅਫਸਰ ਤੋਂ ਕਰਾਉਣੇ ਨੇ। ਤੇ ਉਹ ਤੋਂ ਬਾਅਦ ਬਾਈ ਤੁਹਾਡਾ ਸਰੀਰਕ ਟੈਸਟ ਹੋਊਗਾ ਜਿਹੜਾ ਹੁੰਦਾ ਫਿਜ਼ੀਕਲ ਕਹਿੰਦੇ ਆਪਾਂ, ਤੇ ਡਾਕਟਰੀ ਜਾਂਚ ਹੋਊਗੀ ਬਈ, ਠੀਕ ਹੈ। ਇਹ ਇਸ ਭਰਤੀ ਦੀ ਪ੍ਰਕਿਰਿਆ ਜਿਹੜੀ ਚੋਣ ਪ੍ਰਕਿਰਿਆ ਰਹਿਣ ਵਾਲੀ ਹੈ। ਇਹਦੇ ਲਈ ਬਈ ਡਾਕੂਮੈਂਟ ਕਿਹੜੇ ਚਾਹੀਦੇ ਨੇ, ਉਹ ਨੋਟ ਕਰ ਲਓ। ਸਭ ਤੋਂ ਪਹਿਲਾਂ ਤੁਹਾਡੀ ਇੱਕ ਫੋਟੋ ਬਈ, ਤੇ ਤੁਹਾਡਾ ਆਧਾਰ ਕਾਰਡ, ਸਾਈਨ ਤੁਹਾਡੇ, ਤੇ ਤੁਹਾਡੀ ਕੁਆਲੀਫਿਕੇਸ਼ਨ ਜਿਵੇਂ 10ਵੀਂ ਦਾ ਸਰਟੀਫਿਕੇਟ, ਤੇ ਤੁਹਾਡਾ ਕਾਸਟ ਸਰਟੀਫਿਕੇਟ ਬਈ, ਤੁਸੀਂ ਕਿਸੇ ਵੀ ਕੈਟਾਗਰੀ ਨਾਲ ਸੰਬੰਧ ਰੱਖਦੇ ਹੋ। ਤੇ SPORTS QOUTA ਵਾਲੇ ਬਈ ਜ਼ਰੂਰ ਧਿਆਨ ਰੱਖਿਓ, SPORTS QOUTA ਦੀ ਇਹ ਪੋਸਟ ਹੈ ਬਈ, ਠੀਕ ਹੈ ਬਈ। ਧੰਨਵਾਦ ਜੀ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਮਿਲਦੇ ਹਾਂ ਜਲਦ ਇੱਕ ਨਵੀਂ ਵੀਡੀਓ ਦੇ ਨਾਲ।